ਸੁਨਾਮ ਦੇ ਐਸਯੂਐਸ ਕਾਲਜ ਦੇ ਪਿੱਛੇ ਇੱਕ ਪੁਰਾਣਾ ਬੋਹੜ ਦਾ ਦਰੱਖ਼ਤ ਸੀ। ਉਸ ਦੀਆਂ ਜੜ੍ਹਾਂ ਨੇ ਧਰਤੀ ਨੂੰ ਜੱਫੀ ਪਾਈ ਹੋਈ ਸੀ ਤੇ ਟਾਹਣੀਆਂ ਆਸਮਾਨ ਵੱਲ ਫੈਲੀਆਂ ਹੋਈਆਂ ਸੀ, ਬਿਲਕੁਲ ਉਹਨਾਂ ਸੁਪਨਿਆਂ ਵਾਂਗ ਜੋ ਕਦੇ ਪੂਰੇ ਨਹੀਂ ਹੁੰਦੇ, ਪਰ ਕਦੇ ਮਰਦੇ ਵੀ ਨਹੀਂ। ਉੱਥੇ ਹੀ ਅਰਸ਼ ਅਤੇ ਰਮਨ ਦੀ ਕਹਾਣੀ ਸ਼ੁਰੂ ਹੋਈ ਸੀ। ਅਰਸ਼ ਸ਼ਾਂਤ ਸੁਭਾਅ ਦਾ ਮੁੰਡਾ ਸੀ, ਬਹੁਤ ਘੱਟ ਬੋਲਦਾ ਸੀ। ਰਮਨ ਬਿਲਕੁਲ ਉਲਟ, ਹੱਸਣ ਵਾਲੀ, ਚਹਿਕਣ ਵਾਲੀ, ਜ਼ਿੰਦਾ ਦਿਲ ਨਾਲ ਭਰਪੂਰ ਕੁੜੀ ਸੀ। ਲਾਇਬ੍ਰੇਰੀ ਤੋਂ ਪਰਤਦਿਆਂ ਰਮਨ ਦੀਆਂ ਕਿਤਾਬਾਂ ਡਿੱਗੀਆਂ, ਅਰਸ਼ ਨੇ ਚੁੱਕ ਕੇ ਫੜਾ ਦਿੱਤੀਆਂ। ਤੇ ਕਹਾਣੀ ਉਹੀ ਮੋੜ ਮੁੜ ਗਈ ਜਿੱਥੋਂ ਜ਼ਿੰਦਗੀਆਂ ਬਦਲ ਜਾਂਦੀਆਂ ਨੇ। ਉਹ ਹਰ ਰੋਜ਼ ਬੋਹੜ ਹੇਠਾਂ ਬੈਠਦੇ, ਨੋਟਸ ਸ਼ੇਅਰ ਕਰਦੇ, ਕੰਟੀਨ 'ਚੋਂ ਲਿਆਂਦੀ ਚਾਹ ਤੇ ਮੱਠੀਆਂ ਸਾਂਝੀਆਂ ਕਰਦੇ ਹੋਏ ਭਵਿੱਖ ਦੇ ਸੁਪਨੇ ਬਣਾਉਂਦੇ। ਜ਼ਿੰਦਗੀ ਦਾ ਹਰ ਪਲ ਹਸੀਨ ਤੇ ਰੰਗੀਨ ਲੱਗਦਾ ਸੀ। ਇੱਕ ਦਿਨ ਰਮਨ ਦੀ ਆਵਾਜ਼ ਬਦਲੀ ਹੋਈ ਸੀ, ਉਸ ਦੇ ਬੁੱਲ੍ਹਾਂ ਤੋਂ ਹਾਸਾ ਗਾਇਬ ਸੀ ਤੇ ਅੱਖਾਂ ਵਿੱਚ ਅਜੀਬ ਜਿਹੀ ਚੁੱਪ। ਅਰਸ਼ ਨੇ ਪੁੱਛਿਆ, "ਰਮਨ, ਤੂੰ ਅੱਜ ਕੁਝ ਬਦਲੀ-ਬਦਲੀ ਜਿਹੀ ਲੱਗ ਰਹੀ ਆਂ।" ਉਸ ਨੇ ਹੌਲੀ ਜਿਹੇ ਕਿਹਾ, "ਅਰਸ਼, ਮੇਰਾ ਵਿਆਹ ਤੈਅ ਹੋ ਗਿਆ ਹੈ।" "ਕੀ ਤੂੰ ਆਪਣੇ ਬਾਰੇ ਘਰ ਗੱਲ ਨਹੀਂ ਕੀਤੀ?" ਅਰਸ਼ ਨੇ ਬੜੀ ਕਾਹਲੀ ਨਾਲ ਪੁੱਛਿਆ। ਰਮਨ ਕਹਿੰਦੀ, "ਮੈਂ ਆਪਣੇ ਪਾਪਾ ਨਾਲ ਆਪਣੇ ਬਾਰੇ ਗੱਲ ਕੀਤੀ ਸੀ, ਪਰ ਉਹ ਚੁੱਪ ਹੋ ਗਏ। ਤੇ ਆਪਣੇ ਪਾਪਾ ਦੀ ਚੁੱਪ, ਉਹਨਾਂ ਦੀ ਚਿੱਟੀ ਪੱਗ 'ਤੇ ਦਾਗ਼ ਮੈਂ ਕਦੇ ਵੀ ਸਹਾਰ ਨਹੀਂ ਸਕਦੀ। ਮੈਂ ਆਪਣੇ ਪਾਪਾ ਲਈ ਜਾਨ ਵੀ ਵਾਰ ਸਕਦੀ ਹਾਂ, ਤੇ ਆਪਣਾ।" ਇੰਨਾ ਕਹਿਣ ਤੋਂ ਬਾਅਦ ਰਮਨ ਚੁੱਪ ਹੋ ਗਈ ਤੇ ਭਿੱਜੀਆਂ ਹੋਈਆਂ ਅੱਖਾਂ ਨਾਲ ਆਪਣਾ ਮੂੰਹ ਦੂਜੇ ਪਾਸੇ ਘੁਮਾ ਲਿਆ। ਅਰਸ਼ ਨੂੰ ਮਹਿਸੂਸ ਹੋਇਆ ਜਿਵੇਂ ਉਸ ਦੇ ਅੰਦਰ ਕੁਝ ਟੁੱਟ ਕੇ ਚੂਰ-ਚੂਰ ਹੋ ਗਿਆ ਹੋਵੇ। ਰਮਨ ਜਾਂਦੀ ਹੋਈ ਕਹਿਣ ਲੱਗੀ, "ਮੇਰੀ ਯਾਦ ਆਵੇ ਤਾਂ ਇਸ ਬੋਹੜ ਹੇਠਾਂ ਆ ਕੇ ਬੈਠ ਜਾਇਆ ਕਰੀਂ। ਇਹਦੇ ਪੱਤਿਆਂ 'ਚੋਂ, ਚਿੜੀਆਂ ਦੀ ਚਹਿਚਹਾਹਟ 'ਚੋਂ ਤੂੰ ਮੈਨੂੰ ਮਹਿਸੂਸ ਕਰੇਂਗਾ।" ਉਸੇ ਬੋਹੜ ਦੇ ਰੁੱਖ ਅੰਦਰ ਇੱਕ ਖੁੱਡ ਸੀ। ਅਰਸ਼ ਨੇ ਉਸ ਵੱਲ ਇਸ਼ਾਰਾ ਕਰਕੇ ਕਿਹਾ, "ਰਮਨ, ਜੇ ਕਦੇ ਆਪਣੇ ਜਜ਼ਬਾਤਾਂ ਨੂੰ ਕਿਨਾਰਾ ਕਰਕੇ ਮੇਰੇ ਜਜ਼ਬਾਤਾਂ ਨੂੰ ਸਮਝਣ ਦਾ ਦਿਲ ਕਰੇ ਤਾਂ ਇਸ ਖੁੱਡ ਵਿੱਚ ਹੱਥ ਪਾ ਕੇ ਵੇਖ ਜਾਈਂ।" ਰਮਨ ਚਲੀ ਗਈ। ਸ਼ਹਿਰ ਬਦਲਿਆ, ਨਾਮ ਬਦਲਿਆ, ਰਿਸ਼ਤਾ ਬਦਲ ਗਿਆ, ਪਰ ਯਾਦ ਨਹੀਂ ਬਦਲੀ। ਅਰਸ਼ ਨੇ ਵਿਆਹ ਨਹੀਂ ਕੀਤਾ। ਉਸ ਨੇ ਕਦੇ ਕਿਸੇ ਨੂੰ ਦੱਸਿਆ ਨਹੀਂ ਕਿ ਕਿਉਂ, ਕੇਵਲ ਮੁਸਕਰਾ ਦਿੰਦਾ, ਪਿਆਰ ਇੱਕ ਵਾਰੀ ਹੀ ਹੁੰਦਾ ਹੈ। ਉਹ ਹਰ ਸਾਲ ਐਸਯੂਐਸ ਕਾਲਜ ਦੇ ਬੋਹੜ ਹੇਠਾਂ ਜਾਂਦਾ, ਚਿੱਠੀ ਲਿਖਦਾ, ਬੋਹੜ ਦੀ ਖੁੱਡ ਵਿੱਚ ਰੱਖ ਦਿੰਦਾ। ਉਸ ਨੂੰ ਪਤਾ ਸੀ, ਰਮਨ ਕਦੇ ਨਹੀਂ ਆਵੇਗੀ, ਪਰ ਉਸ ਦੀਆਂ ਯਾਦਾਂ ਜ਼ਰੂਰ ਆਉਂਦੀਆਂ ਸਨ ਤੇ ਚਿੱਠੀ ਲਿਖਣ ਲੱਗੇ ਉਸ ਦੇ ਦਿਲ ਨੂੰ ਸਕੂਨ ਮਿਲਦਾ ਸੀ। ਵਕਤ ਬੇਰਹਿਮ ਹੁੰਦਾ ਹੈ। ਚਿਹਰੇ ਬਦਲ ਜਾਂਦੇ ਨੇ, ਵਾਲ ਸਫ਼ੇਦ ਹੋ ਜਾਂਦੇ ਨੇ, ਪਰ ਕੁਝ ਰਿਸ਼ਤੇ ਉਮਰ ਦੀ ਗਿਣਤੀ ਨਹੀਂ ਕਰਦੇ। ਅਰਸ਼ ਹੁਣ ਬੁੱਢਾ ਹੋ ਚੁੱਕਾ ਸੀ। ਹੱਥ ਕੰਬਦੇ ਸਨ, ਸਹਾਰਾ ਲਾਠੀ ਦਾ ਸੀ, ਪਰ ਰਸਤਾ ਉਹੀ, ਐਸਯੂਐਸ ਕਾਲਜ ਦਾ। ਪਿਛਲੇ ਵਿਦਿਆਰਥੀਆਂ ਨੇ ਉਸ ਨੂੰ ਬੋਹੜ ਵਾਲਾ ਬਾਬਾ ਕਹਿਣਾ ਸ਼ੁਰੂ ਕਰ ਦਿੱਤਾ ਸੀ। ਉਹ ਹੌਲੀ-ਹੌਲੀ ਮੁਸਕਰਾ ਦਿੰਦਾ ਸੀ। ਉਹ ਜਾਣਦੇ ਨਹੀਂ ਸਨ, ਉਹ ਬਾਬਾ ਨਹੀਂ, ਇਸੇ ਕਾਲਜ ਦਾ ਸਟੂਡੈਂਟ ਤੇ ਕਿਸੇ ਦਾ ਪ੍ਰੇਮੀ ਸੀ। ਇੱਕ ਸ਼ਾਮ ਅਰਸ਼ ਨੇ ਮਹਿਸੂਸ ਕੀਤਾ, ਹੁਣ ਤਾਕਤ ਨਹੀਂ ਰਹੀ। ਉਹ ਬੋਹੜ ਹੇਠਾਂ ਆ ਬੈਠਦਾ। ਹਵਾ ਥੋੜ੍ਹੀ ਭਿੱਜੀ ਹੋਈ ਸੀ, ਆਸਮਾਨ ਸੰਤਰੀ ਹੋਇਆ ਪਿਆ ਸੀ। ਉਸ ਨੇ ਆਖ਼ਰੀ ਚਿੱਠੀ ਲਿਖਣੀ ਸ਼ੁਰੂ ਕੀਤੀ। "ਰਮਨ, ਸ਼ਾਇਦ ਤੈਨੂੰ ਪਤਾ ਵੀ ਨਹੀਂ ਕਿ ਮੈਂ ਅੱਜ ਵੀ ਜ਼ਿੰਦਾ ਹਾਂ। ਪਰ ਮੈਂ ਹਰ ਰੋਜ਼ ਤੇਰੇ ਨਾਲ ਗੱਲਾਂ ਕਰਦਾ ਹਾਂ, ਹਵਾ ਵਿੱਚ, ਛਾਂ ਵਿੱਚ, ਦੁਆ ਵਿੱਚ।
ਅਸੀਂ ਪਿਆਰ ਨੂੰ ਕਦੇ ਨਾਂ ਨਹੀਂ ਦਿੱਤਾ, ਪਰ ਮੈਂ ਆਪਣੀ ਜ਼ਿੰਦਗੀ ਦਾ ਹਰ ਨਾਮ ਭੁੱਲ ਕੇ ਵੀ ਤੇਰਾ ਨਾਮ ਯਾਦ ਰੱਖਿਆ। ਮੈਨੂੰ ਕੋਈ ਗਿਲਾ ਨਹੀਂ ਕਿ ਤੂੰ ਮੇਰੀ ਨਹੀਂ ਬਣੀ। ਮੈਨੂੰ ਫ਼ਖ਼ਰ ਹੈ ਕਿ ਤੂੰ ਆਪਣੇ ਰਿਸ਼ਤੇ ਨੂੰ ਮਾਂ-ਬਾਪ ਦੀ ਇੱਜ਼ਤ ਤੋਂ ਕੁਰਬਾਨ ਕਰਕੇ ਆਪਣਾ ਫ਼ਰਜ਼ ਨਿਭਾਇਆ। ਪਰ ਮੈਨੂੰ ਅੱਜ ਵੀ ਪੂਰੀ ਉਮੀਦ ਹੈ ਕਿ ਤੂੰ ਮੇਰੀ ਯਾਦ ਨਹੀਂ ਛੱਡੀ ਹੋਵੇਗੀ। ਹੁਣ ਮੇਰਾ ਸਫ਼ਰ ਮੁੱਕ ਰਿਹਾ ਹੈ। ਜੇ ਹਿਸਾਬ-ਕਿਤਾਬ ਦੀ ਦੁਨੀਆ ਵਿੱਚ ਸੱਚੇ ਪਿਆਰ ਦਾ ਮੁੱਲ ਪਿਆ ਤਾਂ ਅਗਲੇ ਜਨਮ ਫਿਰ ਮਿਲਾਂਗੇ। ਜੇ ਕਦੇ ਸੁਨਾਮ ਆਵੇਂ, SUS college ਦੇ ਪਿੱਛੇ ਜਾ ਕੇ ਬੋਹੜ ਨੂੰ ਛੂਹੀਂ, ਉਸਦੀ ਖੁੱਡ ਵਿੱਚੋਂ ਮੇਰੇ ਜਜ਼ਬਾਤ ਧੜਕਦੇ ਮਹਿਸੂਸ ਹੋਣਗੇ। ਤੇਰਾ ਅਧੂਰਾ ਪਰ ਜਨਮ-ਜਨਮਾਂ ਦਾ ਸੱਚਾ ਪਿਆਰ, ਅਰਸ਼ਦੀਪ ਉਰਫ਼ ਅਰਸ਼। ਅਰਸ਼ ਨੇ ਚਿੱਠੀ ਖੁੱਡ ਵਿੱਚ ਰੱਖੀ। ਸਰੀਰ ਲੜਖੜਾਇਆ ਤੇ ਬੋਹੜ ਦੇ ਤਣੇ ਨਾਲ ਘਿਸਰਦਾ ਹੋਇਆ ਬੋਹੜ ਦੇ ਥੱਲੇ ਬਣੀ ਉਸ ਉੱਚੀ ਚੌਂਕੜੀ 'ਤੇ ਲੇਟ ਗਿਆ। ਅੱਖਾਂ ਬੰਦ ਹੋ ਗਈਆਂ। ਹਵਾ ਹੌਲੀ ਹੋ ਗਈ। ਪੱਤੇ ਝੂਮਣੇ ਬੰਦ ਹੋ ਗਏ। ਬੋਹੜ ਨੇ ਆਪਣੀ ਛਾਂ ਵਿੱਚ ਉਸਨੂੰ ਸਮੇਟ ਲਿਆ। ਲੋਕਾਂ ਨੇ ਕਿਹਾ, ਇਹ ਬੁੱਢਾ ਇੱਥੇ ਇਕੱਲਾ ਹੀ ਮਰ ਗਿਆ। ਪਰ ਬੋਹੜ ਜਾਣਦਾ ਸੀ, ਅੱਜ ਇੱਕ ਪ੍ਰੇਮੀ ਆਪਣੀ ਉਡੀਕ ਤੋਂ ਮੁਕਤ ਹੋ ਗਿਆ। ਉੱਧਰ ਰਮਨ ਦੇ ਦਿਲ ਨੂੰ ਖਿੱਚ ਪਈ ਤੇ ਆਖ਼ਰੀ ਮੁਲਾਕਾਤ ਵੇਲੇ ਕਹੇ ਅਰਸ਼ ਦੇ ਬੋਲ ਉਸਦੇ ਜ਼ਿਹਨ ਵਿੱਚ ਗੂੰਜ ਉੱਠੇ। ਬੋਹੜ ਦੀ ਖੁੱਡ, ਜਜ਼ਬਾਤ। ਕੁਝ ਦਿਨ ਬਾਅਦ ਉਹ ਸੁਨਾਮ ਆਈ। ਕਾਲਜ ਦੀ ਕੰਟੀਨ 'ਚੋਂ ਚਾਹ ਬਣਵਾਈ, ਮੱਠੀਆਂ ਲਈਆਂ ਤੇ ਬੋਹੜ ਦੇ ਦਰੱਖ਼ਤ ਵੱਲ ਚੱਲ ਪਈ। ਉਸਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਅਰਸ਼ ਉਹਦੇ ਨਾਲ-ਨਾਲ ਚੱਲ ਰਿਹਾ ਹੋਵੇ। ਬੋਹੜ ਥੱਲੇ ਬੈਠ ਕੇ ਚਾਹ ਪੀਤੀ। ਬੋਹੜ ਦੀ ਖੁੱਡ ਵਿੱਚ ਹੱਥ ਪਾਇਆ ਤਾਂ ਉੱਥੇ ਚਿੱਠੀਆਂ ਦਾ ਇੱਕ ਜ਼ਖ਼ੀਰਾ ਸੀ। ਉਸਨੇ ਸਾਰੀਆਂ ਚਿੱਠੀਆਂ ਸਮੇਟ ਕੇ ਪਰਸ ਵਿੱਚ ਪਾ ਲਈਆਂ, ਜਿਵੇਂ ਚਿੱਠੀਆਂ ਨਹੀਂ, ਉਹ ਆਪਣੇ ਆਖ਼ਰੀ ਸਾਹਾਂ ਨੂੰ ਸਮੇਟ ਰਹੀ ਹੋਵੇ। ਕੁਝ ਦਿਨਾਂ ਬਾਅਦ ਪਿੰਡ ਵਿੱਚ ਗੁਰੂ ਘਰ ਦੇ ਸਪੀਕਰ 'ਚੋਂ ਅਨਾਊਂਸਮੈਂਟ ਹੋਈ ਕਿ ਕੁਝ ਦਿਨਾਂ ਪਹਿਲਾਂ ਮਾਤਾ ਰਮਨਦੀਪ ਕੌਰ ਆਪਣੇ ਸੁਆਸਾਂ ਦੀ ਪੂੰਜੀ ਨੂੰ ਪੂਰਾ ਕਰਕੇ ਇਸ ਫ਼ਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸੀ ਤੇ ਉਹਨਾਂ ਦੀ ਅੰਤਿਮ ਸ਼ਾਂਤੀ ਲਈ ਰੱਖੇ ਗਏ ਸਹਿਜ ਪਾਠ ਦਾ ਭੋਗ ਅੱਜ ਗੁਰੂ ਘਰ ਵਿਖੇ ਪਾਇਆ ਜਾਵੇਗਾ।